ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਜਿਹੜੀ ਦਿਖਾਵਾਂਗੇ ਤੁਹਾਨੂੰ ਮਿੱਤਰੋ, ਫਰੀਦਕੋਟ ਜ਼ਿਲ੍ਹੇ ਦੀ ਬੁੱਕਲ ਦਾ ਨਿੱਘ ਦਾ ਪਿੰਡ ਆ ਚਹਿਲ, ਤੇ ਚਹਿਲ ਪਿੰਡ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਪਸ਼ੂ ਪਾਲਣ ਹੋਣਾ ਦਾ ਬਾਈ ਹੁਣਾਂ ਨੂੰ ਸ਼ੌਂਕ ਆ, ਤੇ ਅੱਜ ਬਾਈ ਹੁਣਾਂ ਦੇ ਕੋਲੇ ਖਜ਼ਾਨਾ ਵਾ ਮਿੱਤਰੋ ਤੋਕੜਾਂ ਗੱਬਣਾਂ ਗਾਈਆਂ ਦਾ। ਆਪਦੇ ਦੁੱਧ ਦੀ ਕਮੀ ਨੂੰ ਦੇਖਦਿਆਂ ਹੋਇਆਂ ਬਾਈਆਂ ਹੁਣਾਂ ਨੇ ਗੱਬਣਾਂ ਗਾਈਆਂ ਜਿਹੜੀਆਂ ਮਿੱਤਰੋ ਫਾਰਮ ਦੇ ਵਿੱਚੋਂ ਵੇਚਣੀਆਂ ਵਾ, ਚਾਰ ਪੰਜ ਨਾਗਾ। ਸਾਰੀ ਜਾਣਕਾਰੀ ਲੈਂਦੇ ਆ ਬਾਈ ਤੋਂ, ਡਿਟੇਲ ਜਾਣਦੇ ਹੋਏ ਮਿਲਦੇ ਆ ਬਾਈ ਨੂੰ, ਗੱਲਬਾਤ ਕਰਦੇ ਆ। ਆਜੋ ਮਿਲਦੇ ਆ ਵੀਰ ਦੇ ਨਾਲ, ਆਪਾਂ ਕਰਦੇ ਆ ਮੁਲਾਕਾਤ। ਸਤਿ ਸ਼੍ਰੀ ਅਕਾਲ ਵੱਡੇ ਵੀਰੇ, ਕੀ ਹਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਬਾਈ ਜੀ। ਠੀਕ ਹੈ ਜੀ, ਵਧੀਆ ਜੀ, ਠੀਕ ਠਾਕ ਵਧੀਆ ਜੀ।
ਸੋ ਸਿਹਤਾਂ ਦੇ ਪਰਿਵਾਰ? ਅੱਛਾ, ਨਾਮ ਦੱਸ ਦਈਏ ਕਿਹੜਾ ਦੀ ਵੀਰੇ?
ਨਾਮ ਸਤਵਿੰਦਰ ਸਿੰਘ ਹੈ ਜੀ।
ਸਤਵਿੰਦਰ ਸਿੰਘ।
ਸਤਵਿੰਦਰ।
ਸਤਵਿੰਦਰ ਬਾਈ, ਜਾਨਵਰ ਪੰਜ ਆ ਹਨਾ, ਪੰਜਾਂ ਦੇ ਵਿੱਚੋਂ ਚਾਰ ਗੱਬਣਾ ਤੇ ਇੱਕ ਅਸਰ।
ਹਾਂਜੀ ਹਾਂਜੀ। ਇੱਕ ਵੱਛੀ, ਖੀਰੀ ਵੱਛੀ ਹੈ ਜੀ।
ਠੀਕ, ਆਪਾਂ ਸ਼ੁਰੂਆਤ ਕਰਾਂਗੇ ਵੀਰੇ ਪਰਲੀ ਵੱਛੀ ਤੋਂ ਹੀ, ਇੱਕ ਪਾਸੋਂ ਲਾ ਕੇ ਜਾਂਦੇ ਆ ਹਨਾ।
ਠੀਕ ਹੈ ਜੀ।
ਪਹਿਲੇ ਨੰਬਰ ਤੇ ਵੱਛੀ ਜਿਹੜੀ ਵੀਰੇ ਲਿਆਈ ਖੋਲ ਕੇ, ਕੀ ਡਿਟੇਲ ਆ ਬਾਈ ਉਹਦੀ?
ਖੀਰੀ ਤੋਂ, ਹਾਂਜੀ। ਇਹ ਜੀ ਪਾਈਪਰ ਦੀ ਆ,
ਆ ਜਾ ਮੇਰੇ ਤੂੰ ਨੇੜੇ ਆ ਜਾ ਵੀਰਾ, ਖੋਲ ਕੇ ਤੋੜ ਕੇ ਵਿਖਾਈ ਜਾਊਗਾ ਆਪਾਂ ਨੂੰ ਕੋਈ ਨਾ।
ਏ ਬੀ ਐਸ ਪਾਈਪਰ ਦੀ ਹੈ ਜੀ ਇਹ।
ਇਹ ਏ ਬੀ ਐਸ ਦੇ ਪਾਈਪਰ ਦੀ ਆ।
ਹਾਂ, ਬਾਰਾਂ ਤੇਰਾਂ ਮਹੀਨੇ ਉਮਰ ਹੈ ਇਹਦੀ, ਦੰਦੋਂ ਪੂਰੀ ਖੀਰੀ ਜਮਾ ਪਿਓਰ।
ਕਿੰਨੇ ਚਿਰ ਦੀ ਇਹ? ਠੀਕ ਆ, ਪੁੱਦੋ ਪਿਓਰ ਖੀਰੀ ਆ, ਪਾਈਪਰ ਦੀ ਆਪ ਆ।
ਹਾਂ।
ਤੇ ਵੀਰੇ ਕੋਈ ਇਹ ਵਗੈਰਾ ਹੋਈ ਹਜੇ ਦੀ?
ਨਾ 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 ਜੀ, ਹਜੇ ਨਹੀਂ।
ਹਜੇ ਨਹੀਂ ਹੋਈ।
ਹਾਂ, ਉਮਰ ਬਾਰਾਂ ਤੇਰਾਂ ਮਹੀਨੇ ਲਾਸਟ ਆ ਬਸ।
ਉਮਰ ਕਿੰਨੇ ਮਹੀਨਿਆਂ ਦੀ ਹੋਊਗੀ ਬਈ ਇਹ? ਬਾਰਾਂ। ਬੱਚੀ ਸੋਹਣੀ ਸੁਨੱਖੀ ਬਹੁਤ ਆ ਨਾ ਬਾਈ।
ਹਾਂਜੀ, ਹਾਂ।
ਨਹੀਂ ਠੀਕ ਆ ਬਈ ਯਾਰ ਹਨਾ, ਮੂੰਹ ਮੱਥਾ ਦੰਦੋ ਖੀਰੀ ਆ ਇਹ।
ਹਾਂਜੀ ਹਾਂਜੀ।
ਠੀਕ ਆ ਬਈ ਯਾਰ, ਓਕੇ ਆ ਜਾਵਾਂ, ਬਣ ਤਾਂ ਜਾਊਗੀ ਬਈ, ਹੁਣ ਟੀਕੇ ਲੈਣ ਦੇ ਕਾਬਲ ਹੀ ਆ।
ਬਸ ਇੱਕ ਅੱਧਾ ਗੱਟਾ ਪਾ ਕੇ ਤਿਆਰ ਹੀ ਆ ਜੀ ਜਮਾ। ਹਾਂ,
ਹੂੰ, ਨਹੀਂ ਠੀਕ ਆ ਵੀਰੇ, ਝੋਲੀ ਵਿਖਾਰੀ ਵਿਖਾਰੀ ਪੋਤੇ ਦੀ ਤਾਂ ਠੀਕ ਆ ਯਾਰ। ਅੱਛਾ, ਕਿੰਨੇ ਦੀ ਦੇ ਦਈਏ ਬਾਈ?
ਇਹਦਾ ਮੁੱਲ ਛੱਬੀ ਹਜ਼ਾਰ ਕਰਦੇ ਜੀ।
ਦੇ ਮਾਣ ਤਾਣ ਕਰ ਦਿਆਂਗੇ, ਖੁੱਲ ਕੇ ਕਰ ਦਿਆਂਗੇ ਵੀ ਜਦੋਂ ਕੋਈ ਆ ਜਾਏ ਸੌ ਦਾ ਨੋਟ ਕੱਢ ਕੇ ਉਦੋਂ ਮੋੜਦਾ ਨਹੀਂ ਹੈ।
ਕਰ ਦਿਆਂਗੇ ਜੀ ਮਾਣ ਤਾਂ, ਹਾਂਜੀ ਕਰ ਦਿਆਂਗੇ। ਕੋਈ ਚੱਕਰ ਨਹੀਂ ਜੀ। ਹਾਂਜੀ
ਹਾਂ ਠੀਕ ਆ ਬਾਈ। ਅੱਛਾ, ਦੋ ਨੰਬਰ ਤੇ ਵੈੜ ਆ ਜਿਹੜੀ ਲਈ ਵੀਰੇ ਇਹਨੂੰ ਵੀ, ਇਹ ਵੀਰੇ ਦੋ ਨੰਬਰ ਵਾਲੀ ਬੱਚੀ ਜਿਹੜੀ, ਇਹਦੀ ਕੀ ਡਿਟੇਲ ਆ?
ਹਾਂਜੀ। ਇਹ ਡਿਟੇਲ ਇਹਦੀ ਆ ਜੀ, ਇਹ ਹੈਗੀ ਆ ਜੀ ਸਾਢੇ ਸੱਤਾਂ ਤੋਂ ਉੱਤੇ ਗੱਭਣ ਆ ਜੀ, ਚੈੱਕ ਪਾਸ ਆ ਜੀ।
ਗੱਪਣ ਚੱਕ ਪਾਸ ਹੋਵੇ। ਕਿਆ ਬਾਤ, ਦੁੱਧ ਤਾਂ ਫਿਰ ਡਰਾਈ ਹੋਊਗੀ ਵੀਰੇ ਹਨਾ।
ਦੂਜੇ ਸੂਏ ਦੁੱਧੋਂ ਡਰਾਈ ਆ, ਥਣ ਪਾਸ ਕਰਾਊਗੀ। ਹਾਂ, ਨੌ ਬਣਨ ਵਾਲੇ, ਹਾਂਜੀ, ਇਹਦੇ ਥੋੜ੍ਹੇ ਜਿਹੇ ਉਹ ਗੱਭਣ ਕਰਕੇ ਨਹੀਂ ਬਣਾ ਨਾ ਸਕਦੇ ਜੀ ਹੁਣ।
ਹੂੰ, ਪੈਰ ਨੌ ਬਣਨ ਵਾਲੇ ਹਨਾ ਬਾਈ। ਹੂੰ, ਨੌ ਬਈ। ਹੂੰ, ਚਲੋ ਐ ਇੱਕ ਹੁਣ ਤਾਂ ਸਕੰਜਾ ਜਿਹਾ ਆਇਆ, ਜੇ ਸਕੰਜੇ ਨਾਲ ਬਣ ਜਾਣ ਤਾਂ ਵਧੀਆ ਗੱਲ ਆ।
ਹਾਂ। ਹੂੰ, ਹਾਂਜੀ ਹਾਂਜੀ, ਬਹੁਤ
ਵੇਖ ਵੱਛੀ ਬੜੀ ਟਿਕਾਣੇ ਦੀ ਆ ਹਨਾ ਯਾਰ, ਖਿਲਾਰੀ ਬਈ ਇਹਨੂੰ ਦੋ ਮਿੰਟ ਦੇ ਰੀਝਾਂ ਲਾਉਣ ਦੇ ਮੈਨੂੰ। ਬਿਊਟੀ ਬਾੜੀ ਬੜੀ ਕਮਾਲ ਆ ਹਨਾ।
ਹਾਂਜੀ।
ਵੇਖ ਹਾਂ, ਸੋਹਣੀ ਸੁਨੱਖੀ ਦਾ ਵਾਕਿਆ ਯਾਰ, ਪੈਰ ਹੀ ਪੈਰ ਇਕੱਲੇ ਬਣਾਉ। ਨੌ ਵਿਖਾ ਦੀ ਪੁੱਤ, ਨੌ ਤੇ ਨੌ ਚੜਿਆ ਹੋਇਆ ਬਈ, ਨੌ ਬਣ ਗਿਆ ਜਦੋਂ ਉਹਨਾਂ ਦੀ ਤੋਰੀ ਬਦਲ ਜਾਣੀ ਬੱਚੀ ਦੀ। ਹੂੰ, ਇਹ ਝੋਲੀ ਝਾਲੀ ਬਈ ਹੁਣ ਦੋਈ ਦੁੱਧ ਦਿੰਦੀ ਆ ਕੋਈ ਥੋੜਾ ਬਹੁਤਾ?
ਨਹੀਂ ਜੀ, ਇਹ ਥਣ ਪਾਸ ਕਰਾਉਂਦੀ ਹੈ, ਡਰਾਈ ਕਰ ਦਿੰਦੇ ਆਪਾਂ ਤਾਂ, ਸੱਤਾਂ ਤੋਂ ਬਾਅਦ ਡਰਾਈ ਹੁੰਦੀ ਹੈ ਜੀ।
ਤਾਂ ਹੁਣ ਡਰਾਈ ਕਰਦੇ ਪਏ।
ਹਾਂ,
ਇਹਨੇ ਦੁੱਧ ਕਿੰਨਾ ਦਿੱਤਾ ਪਾਈਪ ਨੂੰ ਨੇ?
ਦੁੱਧ ਨੇ ਪਿਛਲੇ ਸੂਏ ਦਿੱਤਾ ਜੀ ਚੌਵੀ ਲੀਟਰ।
ਚੌਵੀ ਲੀਟਰ ਹੈ ਜੀ।
ਹਾਂ, ਹਾਂਜੀ ਹਾਂਜੀ ਹਾਂਜੀ।
ਹੁਣ ਦੂਜੇ ਸੂਏ ਲਈ ਗੱਭਣਾ ਵੀਰੇ, ਸਾਢੇ ਸੱਤਾਂ ਦੀ ਗੱਭਣਾ ਲੈ ਮੰਨ ਲਾ ਜੇ ਆਪਾਂ ਗਿਣਦੇ ਆ ਡੇਢ ਦੋ ਮਹੀਨੇ ਸਾਂਭਣੀ ਪੈਣੀ ਹੈ।
ਬਸ ਬਸ ਡੇਢ ਮਹੀਨਾ ਜੀ।
ਹੂੰ, ਅੱਛਾ ਵੀਰੇ ਕਿੰਨੇ ਦੀ ਦੇ ਦੀ ਅੱਜ?
ਇਹਦਾ ਮੁੱਲ ਪੈਂਹਠ ਕਰਦੇ ਆ ਜੀ, ਦੇ ਦਿਆਂਗੇ ਜੀ ਆਪਾਂ ਲਾ ਹਾਂ ਨਾ ਸੱਠ ਦੀ ਹੈ ਜੀ।
ਦੇਣੀ ਕਿੰਨੇ ਦੀ ਹੈ ਯਾਰ? ਸੱਠ ਹਜ਼ਾਰ ਦੀ ਦੇ ਦਿਆਂਗੇ, ਮੁੱਕਰਦਾ ਤਾਂ ਨਹੀਂ?
ਹਾਂਜੀ, ਹਾਂ ਨਾ ਬਸ। ਨਹੀਂ ਜੀ, ਫਸ ਲਾਸਟ, ਹਾਂਜੀ ਲਾਸਟ।
ਪੱਕੀ ਗੱਲ? ਠੀਕ ਆ ਬਾਈ।
ਤੇ ਚੈੱਕ ਪਾਸ ਆਪਦੀ ਕਰਾ ਕੇ ਜਾਇਓ ਬਾਈ।
ਜ਼ਰੂਰ ਜੀ ਜ਼ਰੂਰ, ਥਣ ਚੈੱਕ ਕਰਕੇ ਜੀ।
ਹਾਂ ਨਾ, ਕਿਉਂਕਿ ਥਣਾਂ ਦੀ ਤੇ ਦੀ ਉਹ ਤਸੱਲੀ ਇੱਥੇ ਕਰ ਲਿਓ, ਗਾਂ ਦੀ ਕੋਈ ਗਾਰੰਟੀ ਨਹੀਂ।
ਹਾਂ ਹਾਂ, ਹਾਂਜੀ ਹਾਂਜੀ
ਕਿਉਂ ਬਾਈ, ਸਾਲੀਆਂ ਚੀਜ਼ਾਂ ਇੱਥੇ ਬਾਈ ਇਹਨਾਂ ਦੀ ਕੋਈ ਗਾਰੰਟੀ ਨਹੀਂ ਹੁੰਦੀ।
ਹਾਂਜੀ।
ਅੱਛਾ ਯਾਰ, ਤਿੰਨ ਨੰਬਰ ਵਾਲੀ ਗਾਂ ਵੀਰੇ ਜਿਹੜੀ, ਇਹ ਵੀ ਗੱਭਣੀ ਆ?
ਇਹ ਗਾਂ ਗੱਭਣ ਆ ਜੀ, ਇਹ ਸਾਢੇ ਛੇ ਮਹੀਨਿਆਂ ਦੀ ਗੱਭਣ ਆ ਜੀ।
ਅੱਛਾ, ਸਾਢੇ ਛੇਆਂ ਦੀ ਗੱਭਣ ਆ।
ਹਾਂਜੀ।
ਇਹ ਹੁਣ ਦੁੱਧ ਵੀ ਦਿੰਦੀ ਆ ਵੀਰੇ?
ਦੁੱਧ ਛੇ ਕਿੱਲੋ ਦੋਵਾਂ ਟਾਈਮਾਂ ਦਾ।
ਦੋਵਾਂ ਟਾਈਮਾਂ ਦਾ ਛੇ ਕਿਲੋ।
ਹਾਂਜੀ, ਬਸ ਡਰਾਈ ਦੇ ਨੇੜੇ ਚੱਲੀ ਜਾਂਦੀ ਹੈ ਜੀ।
ਗਾਂ ਇਹ ਵੀ ਚੰਗੀ ਆ। ਇਹਨੇ ਤਾਜੀ ਨੇ ਦੁੱਧ ਕਿੰਨਾ ਦੇਤਾ ਜੀ ਵੀਰੇ?
ਇਹ ਜੀ ਚੌਵੀ ਕੁ ਕਿੱਲੋ ਦਿੱਤਾ ਜੀ ਇਹਨੇ, ਹੁਣ ਚੌਥਾ ਸੂਆ ਸੂਣਾ ਇਹਨੇ।
ਚੌਵੀ ਕਿਲੋ। ਚੌਥਾ ਸੂਏ ਲਈ ਹੁਣ ਗੱਭਣਾ ਹੈ ਇਹ ਵੀ।
ਹਾਂ, ਇਹਦੇ ਏ ਬੀ ਐਸ ਹੈਮਰ ਦਾ ਅੰਦਰ ਟੀਕਾ ਜੀ ਭਰਿਆ ਹੋਇਆ।
ਹਾਂਜੀ ਹਾਂ, ਮਾੜੇ ਏ ਬੀ ਐਸ ਦੇ ਹੈਮਰ ਤੋਂ ਗੱਭਣਾ ਹੈ।
ਗੱਭਣ ਆ।
ਠੀਕ ਹੈ ਵੀ, ਇਹ ਕਿੰਨੇ ਦੀ ਦੇ ਦਿਆਂਗੇ ਵੀਰੇ?
ਇਹਦਾ ਮੁੱਲ ਪੰਜਾਹ ਕਰਦੇ ਆ ਜੀ, ਦੇ ਦਿਆਂਗੇ ਛਿਆਲੀ ਦੀ ਜੀ।
ਦੇਣੀ ਕਿੰਨੇ ਦੀ ਆ? ਹਾਂ ਨਾ। ਠੀਕ ਆ ਵੀਰੇ ਯਾਰ, ਹਨਾ ਗਾਂ ਚੰਗ ਮਾੜੀ ਨਹੀਂ ਦੁੱਧ ਪੀਣ ਵਾਲੇ ਨੂੰ ਬਾਈ।
ਹਾਂ
ਇਹ ਗੱਭਣ ਕਿੰਨੇ ਚਿਰ ਦੀ ਦੱਸਿਆ ਸੀ?
ਹਾਂਜੀ ਹਾਂਜੀ। ਇਹ ਹੈਗੀ ਸਾਢੇ ਛੇਆਂ ਦੀ।
ਸਾਢੇ ਛੇ ਦੀ। ਉਹ ਸਾਢੇ ਸੱਤਾਂ ਦੀ ਮਹੀਨਾ, ਉਹਦੇ ਨਾਲੋਂ ਮੰਨ ਲਾ ਵੀ ਮਹੀਨੇ ਦਾ ਫਰਕ ਆ ਹਨਾ।
ਹਾਂਜੀ। ਹਾਂ, ਮਹੀਨੇ ਕੁ ਦਾ ਫਰਕ ਹੈ ਜੀ, ਮਹੀਨੇ ਦਾ ਫਰਕ ਹੈ ਜੀ।
ਠੀਕ ਆ ਬਾਈ। ਅੱਛਾ, ਆਹ ਵੱਛੀ ਵੀ ਗੱਭਣ ਆ ਬਾਈ?
ਇਹ ਵੱਛੀ ਗੱਭਣ ਆ ਜੀ, ਢਾਈਆਂ ਮਹੀਨਿਆਂ ਦੀ ਚੈੱਕ ਪਾਸ ਆ ਜੀ।
ਅੱਛਾ, ਇਹ ਵੀ ਗੱਭਣ ਚੱਕ ਪਾਸ ਆ ਹੈ।
ਹਾਂ, ਇਹ ਚੈੱਕ ਪਾਸ ਆ ਜੀ।
ਕਿਆ ਬਾਤ ਆ ਫਿਰ, ਢਾਈਆਂ ਮਹੀਨਿਆਂ ਦੀ ਵੀਰੇ। ਇਹ ਖੁੱਲੀਆਂ ਕਰਕੇ ਬਈ ਤਲਿਆਰੇ ਪਏ ਉਧਰ, ਖੁੱਲੇ ਹੁੰਦੀਆਂ ਵੱਛੀਆਂ ਬਾਈ ਦੀਆਂ, ਤਾਂ ਔਲ ਕਰਦੀ ਆ ਥੋੜੀ ਜਿਹੀ ਹਨਾ।
ਹਾਂਜੀ ਹਾਂਜੀ। ਹਾਂ।
ਵੱਛੀ ਦਾ ਕੱਦ ਕੁੱਦ ਵੇ, ਸੋਹਣੀ ਸੁਨੱਖੀ ਪਈ। ਰੋਕੀ ਬਾਈ ਦੋ ਮਿੰਟ ਵੀਰੇ। ਕੰਨ ਕੁੰਨ, ਜਾਤ ਜੂਤ, ਬਰੀਡ ਬਰੂਡ ਵੱਛੀ ਦੀ ਵੇਖੋ ਮਰਦਾ ਹਨਾ, ਸੋਹਣੀ ਸੁਨੱਖੀ ਤਿਆਰ ਹੋ ਗਈ, ਭਰਮੀ ਵੱਛੀ ਆ।
ਹੂੰ। ਹਾਂਜੀ ਹਾਂਜੀ।
ਵੀਰੇ ਕਿੰਨੇ ਦੀ ਦੇ ਦਈਏ ਇਹ?
ਇਹਦਾ ਮੁੱਲ ਜਿੰਨਾ ਮਰਜ਼ੀ ਕਰਾ ਲਓ ਜੀ, ਤੀਹ ਦੀ ਹਾਂ ਨਾ ਕਰ ਦਿਆਂਗੇ।
ਅੱਛਾ, ਤੀਹ ਹਜ਼ਾਰ ਦੀ।
ਹਾਂ,
ਜੇ ਕੋਈ ਉਹ ਬੈੜ ਜਿਹੜੀ ਸਾਢੇ ਸੱਤਾਂ ਵਾਲੀ ਤੇ ਇਹ ਵੱਛੀ, ਇਹ ਜੇ ਜੋੜਾ ਲੈਣ ਵਾਲਾ ਕੋਈ ਹੋਇਆ ਮਾਨਤਨ ਖੁੱਲਾ ਕਰਦਾ?
ਕੋਈ ਨਹੀਂ, ਕਰ ਦਿਆਂਗੇ ਜੀ ਮਾਨ ਤਾਨ ਜਾਵਾਂਗੇ।
ਠੀਕ ਆ ਬਾਈ, ਲੈ ਮਿੱਤਰੋ। ਅੱਛਾ, ਤੇ ਆ ਆਖਰ ਤੇ ਵੀਰੇ ਤਿੰਨ ਗਾਂ ਜਿਹੜੀ ਦੱਸ ਦੇ ਤੂੰ।
ਹਾਂਜੀ, ਇਹ ਤਿਲ ਗਾਂ ਜੀ, ਇਹਦਾ ਇਹ ਵੀ ਗੱਭਣ ਆ ਜੀ, ਇਹਦਾ ਇੱਕ ਮਹੀਨਾ ਬਸ, ਇੱਕ ਮਹੀਨੇ ਤੋਂ ਥੋੜ੍ਹੇ ਘੱਟ ਹੀ ਬਾਕੀ ਆ ਜੀ।
ਅੱਛਾ, ਇਹ ਕਿ ਵੀ ਗੱਭਣੀ ਆ?
ਬਾਈ ਮਤਲਬ ਕਹਿ ਲਓ ਪੱਚੀ ਪੱਚੀ ਕੁ ਦਿਨ, ਹਾਂ ਪੱਚੀ ਕੁ ਦਿਨ ਬਸ।
ਅੱਛਾ, ਇੱਕ ਮਹੀਨਾ ਹੀ ਗਿਣ ਲਾ, ਮਹੀਨਾ ਹੀ ਗਿਣ ਲਾ ਤੂੰ।
ਹਾਂ ਹਾਂ ਹਾਂ।
ਹੂੰ ਹੂੰ। ਅੱਛਾ, ਦੁੱਧ ਕਿੰਨੇ ਕੁ ਦੇ ਦਿੰਦੀ ਹੈ ਵੀਰੇ?
ਦੁੱਧ ਇਹਦਾ ਜੀ ਮੈਂ ਸਤਾਰਾਂ ਕਿੱਲੋ ਚੋਇਆ ਜੀ ਆਪ।
ਸਤਾਰਾਂ ਕਿਲੋ ਆਪ ਚੋਇਆ ਹੋਇਆ।
ਹਾਂ
ਕਿਆ ਬਾਤ, ਲੇਵਾ ਲੂਆ ਚੰਗਾ ਬਣਾ ਜਾਂਦੀ ਹੋਣੀ ਵੀਰੇ ਹਨਾ।
ਹਾਂ, ਹਾਂਜੀ ਹਾਂਜੀ।
ਸੋਹਣੀ ਆ ਵੈੜ ਯਾਰ ਤੂੰ।
ਤਿਲ ਚੋਂ ਹੀ ਚੋਇਆ ਜੀ ਸਤਾਰਾਂ ਕਿੱਲੋ, ਤੇ ਤਿਲ ਹੀ ਹੋਣਾ।
ਹਾਂ, ਤੇ ਤਿਲ ਤਿਲ ਹੀ ਹੋਣਾ ਹੈ।
ਹਾਂ,
ਇਹ ਕਿੰਨੇ ਦੀ ਦੇ ਦੇ ਆ ਵੀਰੇ ਹੁਣ?
ਇਹਦਾ ਮੁੱਲ ਜਿੰਨਾ ਮਰਜ਼ੀ ਕਰਾ ਲਓ ਜੀ, ਦੇ ਦਿਆਂਗੇ ਆਪਾਂ ਛੱਬੀ ਦੀ।
ਹਾਂ, ਛੱਬੀ ਹਜ਼ਾਰ ਦੀ।
ਹਾਂ, ਮਾਨ ਤਾਨ ਕਰ ਦਿਆਂਗੇ।
ਠੀਕ ਆ ਬਈ ਯਾਰ, ਕੋਈ ਮਾੜੀ ਨੀ, ਦੁੱਧ ਪੀਣ ਵਾਲੇ ਨੂੰ ਕੀ ਮਾੜੀ ਆ ਯਾਰ ਇੰਨੇ ਦੀ ਹਨਾ।
ਹਾਂ ਹਾਂਜੀ
ਹਾਂ ਨਹੀਂ, ਜਾਤ ਜੂਤ ਨਸਲ ਹੀ ਚੰਗੀ ਹੈ ਕਰਮ ਵਾਲੀ ਹੈ।
ਹਾਂਜੀ ਹਾਂਜੀ।
ਉਂਝ ਸੀਲ ਰਹਿੰਦੀ ਹੈ ਵੀਰੇ?
ਜਮਾਂ ਸੀਲ ਆ ਜੀ।
ਠੀਕ ਆ ਵੀਰੇ, ਠੀਕ ਆ।
ਹੂੰ।
ਅੱਛਾ ਵੀਰੇ, ਨੰਬਰ ਕਿਹੜੇ ਤੇ ਗੱਲ ਕਰਾਂਗੇ ਫਿਰ?
ਨੰਬਰ ਸਤੱਤਰ ਇੱਕ ਛਿਹੱਤਰ ਤਰਤਾਲੀ ਜ਼ੀਰੋ ਦਸ, ਸਤੱਤਰ ਇੱਕ ਛਿਹੱਤਰ ਤਰਤਾਲੀ ਜ਼ੀਰੋ ਦਸ।
ਹੂੰ, ਇੱਕ ਵਾਰੀ ਹੋਰ ਬੋਲੀ ਵੀਰੇ। ਹੂੰ, ਠੀਕ ਆ। ਇਹ ਥਣ ਕਿਹੜੇ ਮਗਰਲੇ ਤੋਂ ਤਿਲ ਬਹਿਣੀਆਂ ਤੋਂ
ਇਹ ਅਗਲੇ ਥਣ ਪਰਲੇ ਪਾਸੇ, ਕ- ਕਬਹਿਣੀ ਵਾਲੇ ਪਾਸੇ।
ਕਬਹਿਣੀ ਵਾਲੇ ਪਾਸਿਓਂ ਅਗਲਾ ਥਣ ਹੈ।
ਹਾਂ, ਅਗਲਾ ਥਣ ਆ ਜੀ।
ਠੀਕ ਆ ਬਈ, ਲੈ ਮਿੱਤਰੋ, ਇਹ ਨੋਟ ਰੱਖ ਲਿਆ ਜੇ।
ਹਾਂ, ਪਿਛਲੇ ਸਹੀ ਆ, ਪਿਛਲਾ ਇੱਕ ਥਣ ਛੋਟਾ ਵੈਸੇ ਉਹ ਲੱਗਦਾ, ਉਹ ਜਦੋਂ ਨੇੜੇ ਆਊਗੀ ਹਾਂ ਲੱਗਦਾ ਉਹ ਆ ਜੀ।
ਠੀਕ ਹੈ ਵੀਰੇ, ਠੀਕ। ਉਹ ਲੱਗਦਾ ਉਹ ਹੈ ਨਾ, ਪਰ ਦੁੱਧ ਦੀ ਕੋਈ ਕਮੀ ਨਹੀਂ।
ਹਾਂ, ਨਹੀਂ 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 ਜੀ।
ਠੀਕ ਹੈ ਵੀਰੇ। ਅੱਛਾ ਨਾ, ਨੰਬਰ ਬਾਈ ਦਾ ਸਕਰੀਨ ਦੇ ਉੱਤੇ ਆ। ਪਿੰਡ ਹੈਗਾ ਬਾਈ ਮਿੱਤਰੋ ਚਹਿਲ, ਜ਼ਿਲ੍ਹਾ ਹੈਗਾ ਵਾ ਫਰੀਦਕੋਟ ਬਈ। ਵਧੇਰੇ ਜਾਣਕਾਰੀ ਤੁਸੀਂ ਕੀ ਕਰਨਾ, ਫੋਨ ਲਾ ਕੇ ਪੁੱਛਣਾ ਤੇ ਫੋਨ ਦੇ ਉੱਤੇ ਹੋਣਾ ਤੁਹਾਡਾ ਰਾਬਤਾ ਕਾਇਮ। ਜਾਨਵਰ ਪੂਰਾ ਟਿਕਾਣੇ ਆ, ਬਾਕੀ ਤੁਸੀਂ ਮੇਰੇ ਨਾਲ ਵੱਧ ਸਿਆਣੇ।